ਰਾਜਾਸਾਂਸੀ ਤੋਂ ਕਾਂਗਰਸੀ ਵਿਧਾਇਕ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਨੂੰ ਕੈਪਟਨ ਅਮਰਿੰਦਰ ਸਿੰਘ ਵੱਲੋਂ ਮੁੱਖ ਪਾਰਲੀਮਾਨੀ ਸਕੱਤਰ ਦਾ ਅਹੁਦਾ ਦਿੱਤਾ ਗਿਆ ਹੈ। ਸੀਪੀਐਸ ਬਣਨ ਤੋਂ ਬਾਅਦ ਸੁੱਖ ਸਰਕਾਰੀਆ ਇਲਾਕੇ ਦੇ ਲੋਕਾਂ ਦਾ ਧੰਨਵਾਦ ਕਰਨ ਪਹੁੰਚੇ ਅਤੇ ਜਨਤਾ ਦੀਆਂ ਉਮੀਦਾਂ ਤੇ ਖਰਾ ਉਤਰਨ ਦਾ ਵਾਅਦਾ ਕੀਤਾ। ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਨੇ ਭਰੋਸਾ ਦਿੱਤਾ ਹੈ ਕਿ ਉਹ ਬਦਲੇ ਦੀ ਭਾਵਨਾ ਨਾਲ ਕੰਮ ਨਹੀਂ ਕਰਨਗੇ, ਪਰ ਜਿਨ੍ਹਾਂ ਨੇ ਗਲਤ ਕੰਮ ਕੀਤਾ ਹੈ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਨਾਲ ਗੱਲਬਾਤ ਕੀਤੀ ਸਾਡੇ Amritsar ਤੋਂ ਪੱਤਰਕਾਰ ਸੁਮਿਤ ਖੰਨਾ ਨੇ। ਕੀ ਕਹਿਣਾ ਸੀ ਸੁੱਖ ਸਰਕਾਰੀਆ ਦਾ, ਆਓ ਮਾਰਦੇ ਹਾਂ ਇੱਕ ਨਜ਼ਰ।
ਪੰਜਾਬ ਕੈਬਨਿਟ ਵਿੱਚ ਸੀਪੀਐਸ ਦਾ ਦਰਜਾ ਅ, ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਨੂੰ ਮਿਲਿਆ ਗਿਆ। ਆਓ ਜਾਣਦੇ ਹਾਂ ਕੀ ਕਹਿਣਾ ਚਾਹਣਗੇ ਸਰਕਾਰੀਆ ਜੀ। ਇੱਕ ਮਾਨ ਮਿਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੇ ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗੇ ਜਿਹਦੇ ਨਾਲ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਾਂ ਕਿ ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਇਹ ਜਿਹੜੀ ਜ਼ਿੰਮੇਵਾਰੀ ਆ ਮੇਰੇ ਤੇ ਪਾਈ ਆ, ਔਰ ਮੈਂ ਜਿਹੜੀਆਂ ਆਸਾਂ ਉਮੀਦਾਂ ਪੰਜਾਬ ਦੀ ਜਨਤਾ ਨਾਲ ਔਰ ਉਹਨਾਂ ਜੋ ਸੋਚ ਕੇ ਮੇਰੇ ਤੇ ਭਰੋਸਾ ਕਰਕੇ ਇਹ ਜੋ ਸੇਵਾ ਮੇਰੇ ਕੰਮ ਲਾਈ ਆ, ਮੈਂ ਉੱਤੇ ਪੂਰਾ ਖਰਾ ਉਤਰੂੰਗਾ। ਸਾਡੀ ਮੇਨ ਪ੍ਰਾਇੋਰਟੀ ਆ ਡਿਵੈਲਪਮੈਂਟ ਦੀ। ਅਸੀਂ ਉਹਨਾਂ ਵਾਂਗੂ ਨਹੀਂ ਕੋਈ ਬਦਲਾ ਲਊ ਭਾਵਨਾ ਸਾਡੇ ਮਨ 'ਚ ਹੈ ਨਹੀਂਗੀ, ਪਰ ਜਿਹੜੇ ਲੋਕਾਂ ਨੇ ਕੋਈ ਨਜਾਇਜ਼ ਲੋਕਾਂ ਨਾਲ ਧੱਕੇ ਕੀਤੇ, ਉਹਨਾਂ ਨੂੰ ਉਹਨਾਂ ਦਾ ਜੋ ਉਹਨਾਂ ਦੀ ਸਜ਼ਾ ਹੈ ਉਹ ਵੀ ਮਿਲੂਗੀ, ਇਹੋ ਜਿਹੀ ਕੋਈ ਗੱਲ।
Amritsar ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਵੱਖ-ਵੱਖ ਗਿਰੋਹਾਂ ਦੇ ਗਿਆਰਾਂ ਮੈਂਬਰਾਂ ਨੂੰ ਗ੍ਰਿਫਤਾਰ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਨਾਂ 'ਚੋਂ ਇੱਕ ਗਿਰੋਹ ਦੀ Amritsar, ਤਰਨਤਾਰਨ ਅਤੇ ਬਟਾਲਾ 'ਚ ਕਾਫੀ ਦਹਿਸ਼ਤ ਸੀ, ਜਿਸ ਦੇ ਸੱਤ ਮੈਂਬਰ ਮਜ਼ਦੂਰਾਂ ਨੂੰ ਬੰਦੀ ਬਣਾ ਕੇ ਛੋਟੇ ਟੈਂਪੂ 'ਚ ਸ਼ਟਰਿੰਗ ਦਾ ਸਮਾਨ ਲੱਦ ਕੇ ਲੈ ਜਾਂਦੇ ਸਨ ਅਤੇ ਦੂਜਾ ਗਿਰੋਹ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮਹਿੰਗੇ ਮੋਬਾਈਲ ਲੁੱਟਣ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ।
ਸਾਡੇ ਏਰੀਏ ਦੇ, Amritsar ਦੇ, ਬਟਾਲੇ ਦੇ ਤੇ ਤਰਨਤਾਰਨ ਦੇ ਹੈਗੇ, ਇਹ ਆਪਸ ਦੇ ਵਿੱਚ ਇੱਕ ਇਹਨਾਂ ਨੇ ਕਾਫੀ ਵੱਡਾ ਗੈਂਗ ਬਣਾਇਆ ਹੋਇਆ ਸੀਗਾ। ਇਹਨਾਂ ਤੇ ਜਿਹੜੇ ਪਹਿਲਾਂ ਪਰਚੇ ਦਰਜ ਆ ਉਹ ਵੀ ਹੈਗੇ। ਅਸੀਂ ਫਰਦਰ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਔਰ ਪੁਲਿਸ ਰਿਮਾਂਡ ਲੈ ਕੇ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋ ਸਕਦਾ ਜਿਹੜੀਆਂ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਅਸੀਂ ਰਿਕਵਰੀ ਕਰੀਏ। ਇੱਥੇ ਇੱਕ ਚਾਰ ਮੈਂਬਰੀ ਗਰੋਹ ਸੀਗਾ ਜਿਹੜਾ ਲੋਕਾਂ ਦੇ ਦਾਤਰ ਮਾਰ ਕੇ ਮੋਬਾਈਲ ਵਗੈਰਾ ਖੋਹਦਾ ਸੀਗਾ। ਸੀਏ ਸਟਾਫ ਵੱਲੋਂ, ਡੀਐਸਪੀ ਕ੍ਰਾਈਮ ਵੱਲੋਂ ਇੱਕ ਸਪੈਸ਼ਲ ਟੀਮ ਸੀਪੀ ਸਾਹਿਬ ਵੱਲੋਂ ਗਠਿਤ ਕੀਤੀ ਗਈ। ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇੱਦਾਂ ਦੇ ਅਨਸਰ ਹੈ ਉਹਨਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਅਸੀਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਅਸੀਂ ਸੋਲਾਂ ਮੋਬਾਈਲ ਜਿਹੜੇ ਰਿਕਵਰ ਕਰਾਏ ਆ, ਇੱਕ ਛੁਰਾ ਮਿਲਿਆ ਇਹਨਾਂ ਤੋਂ ਤੇ ਇੱਕ ਮੋਟਰਸਾਈਕਲ ਜਿਹੜਾ ਮਿਲਿਆ। ਕੀ ਕੀ ਇਹਨਾਂ ਦੇ ਕੰਟੈਕਟਸ ਹੈਗੇ, ਕਿਹੋ ਜਿਹੇ ਬੰਦਿਆਂ ਨਾਲ ਰਹਿੰਦੇ ਸੀ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਗੁਰਦੁਆਰਾ ਕਮੇਟੀਆਂ ਨੂੰ ਹਦਾਇਤ ਦਿੱਤੀ ਹੈ ਕਿ ਗ੍ਰੰਥੀ ਸਿੰਘਾਂ ਜਾਂ ਫਿਰ ਸੇਵਾਦਾਰਾਂ ਦੀ ਨਿਯੁਕਤੀ ਤੋਂ ਪਹਿਲਾਂ ਉਹਨਾਂ ਦੇ ਪਿਛੋਕੜ ਦੀ ਪੂਰੀ ਜਾਂਚ ਕਰ ਲਈ ਜਾਵੇ। ਅਕਾਲ ਤਖਤ ਸਾਹਿਬ ਵੱਲੋਂ ਇਹ ਬਿਆਨ ਬਟਾਲਾ ਦੀ ਉਸ ਘਟਨਾ ਤੋਂ ਬਾਅਦ ਆਇਆ ਹੈ ਜਿਸ 'ਚ ਗੁਰਦੁਆਰੇ ਦੇ ਗ੍ਰੰਥੀ ਨੇ ਕੜਾਹ ਪ੍ਰਸ਼ਾਦ 'ਚ ਭੰਗ ਮਿਲਾ ਕੇ ਬੱਚਿਆਂ ਨੂੰ ਵੰਡ ਦਿੱਤਾ ਸੀ। ਭੰਗ ਵਾਲਾ ਪ੍ਰਸ਼ਾਦ ਖਾਣ ਤੋਂ ਬਾਅਦ ਇੱਕ ਬੱਚੇ ਦੀ ਮੌਤ ਤੇ ਕਰੀਬ ਦੋ ਦਰਜਨ ਬੱਚੇ ਬਿਮਾਰ ਹੋ ਗਏ ਸਨ।
Amritsar 'ਚ ਹੋ ਰਹੀ ਗਿਆਰ੍ਹਵੀਂ ਨੈਸ਼ਨਲ ਸਟ੍ਰੋਕ ਕਾਨਫਰੰਸ 'ਚ ਦੇਸ਼ ਵਿਦੇਸ਼ਾਂ ਦੇ ਮਾਹਰ ਡਾਕਟਰ ਸ਼ਿਰਕਤ ਕਰ ਰਹੇ ਨੇ। ਕਾਨਫਰੰਸ ਦੌਰਾਨ ਮਾਹਰਾਂ ਨੇ ਜਿੱਥੇ ਅਧਰੰਗ ਦੇ ਕਾਰਨਾਂ ਅਤੇ ਇਸ ਤੋਂ ਬਚਾਅ ਸੰਬੰਧੀ ਵਿਚਾਰ ਸਾਂਝੇ ਕੀਤੇ, ਉੱਥੇ ਇਸ ਬਿਮਾਰੀ ਸੰਬੰਧੀ ਜਾਗਰੂਕਤਾ ਲਿਆਉਣ ਤੇ ਵੀ ਜ਼ੋਰ ਦਿੱਤਾ। ਡਾਕਟਰਾਂ ਮੁਤਾਬਕ ਅਧਰੰਗ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਇਸ ਬਿਮਾਰੀ ਨੂੰ ਨੈਸ਼ਨਲ ਕੰਟਰੋਲ ਪ੍ਰੋਗਰਾਮ ਤਹਿਤ ਲਿਆਂਦੇ ਜਾਣ ਦੀ ਲੋੜ ਹੈ।
ਕਿਉਂਕਿ ਦੇਖੋ, ਜ਼ਿਆਦਾ ਸ਼ਰਾਬ ਪੀਣਾ ਜਾਂ ਜਿਹੜੇ ਇਹ ਛੋਟੇ ਛੋਟੇ ਲੋਕ ਗੋਲੀਆਂ ਕੈਪਸੂਲ ਖਾਂਦੇ ਹੈਗੇ ਨੇ ਜਾਂ ਜਿਹੜੇ ਦੂਸਰੇ ਲੋਕ ਦੂਜੀਆਂ ਡਰੱਗਸ ਇਸਤੇਮਾਲ ਕਰਦੇ ਨੇ, ਉਹਦੇ ਨਾਲ ਖੂਨ ਦੀਆਂ ਨਾੜੀਆਂ ਜਿਹੜੀਆਂ ਹਾਰਡ ਹੋ ਜਾਂਦੀਆਂ ਨੇ, ਉਹਨਾਂ ਦੇ ਵਿੱਚ ਇਲਾਸਟਿਸਿਟੀ ਖਤਮ ਹੋ ਜਾਂਦੀ ਤੇ ਫਿਰ ਬੜੀ ਜਲਦੀ ਕਲੌਟ ਜੰਮ ਜਾਂਦਾ, ਉਹ ਕਲੌਟ ਜੰਮਣ ਨਾਲ ਅਧਰੰਗ ਹੋ ਜਾਂਦੀ।